ਤੇ ਜਿਨ੍ਹਾਂ ਦੇ ਮਨ ਦੇ ਵਿੱਚ ਜਰਾ ਵੀ ਇਹ ਸੰਦੇਹ ਹੈ ਕਿ ਉਹ ਨੋਬਲ ਕਮੇਟੀ ਦੇ ਵੱਲੋਂ ਜਿਹੜਾ ਇਹ ਇਨਾਮ ਸਹੀ ਦਿੱਤਾ ਗਿਆ, ਤਾਂ ਉਹ ਥੋੜਾ ਜਿਹਾ ਚੇਤੇ ਕਰ ਲਓ, ਹੈਨਰੀ ਕਿਸਿੰਗਰ ਨੂੰ ਵੀ ਇਹ ਇਨਾਮ ਕਦੇ ਮਿਲਿਆ ਸੀ। ਜੇ ਤੁਹਾਨੂੰ ਨਹੀਂ ਪਤਾ ਕਿ ਹੈਨਰੀ ਕਿਸਿੰਗਰ ਕੌਣ ਸੀ, ਹਵਾ ਬਣਾਉਣ ਦੇ ਲਈ ਮਕੈਡੋ ਨੂੰ ਨੋਬਲ ਇਨਾਮ ਦੇ ਦਿੱਤਾ।
ਇੱਕ
ਇਹ ਇਨਾਮ ਮਕੈਡਾ ਨੂੰ ਨਹੀਂ ਦਿੱਤਾ, ਇਹ ਮਕੈਡੋ ਦੀ ਬਜਾਏ ਇਹ ਵੈਨਜ਼ੂਏਲਾ ਵਿਰੋਧੀ ਜਿੰਨੇ ਵੀ ਲੋਕ ਹਨ, ਜਿਹੜੇ ਧੜੇ ਹਨ, ਉਹਨਾਂ ਨੂੰ ਇਕੱਠੇ ਕਰਕੇ ਮਕੈਡੋ ਉਹਨੂੰ ਲੀਡ ਕਰ ਰਹੀ ਹੈ। ਤਾਂ ਇਸ ਕਰਕੇ ਇਹ ਇਨਾਮ ਮਕੈਡੋ ਦੇ ਥਰੂ ਇਹ ਅਮਰੀਕਾ, ਲਾਸਟ ਸਟ੍ਰਾਅ ਅੰਗਰੇਜ਼ੀ ਦੇ ਵਿੱਚ ਆਖਿਆ ਜਾਂਦਾ, ਤਾਂ last straw will break the back of the camel। ਤਾਂ ਉਹ ਲਾਸਟ ਸਟ੍ਰਾਅ ਜਿਹੜਾ ਹੈ ਉਹ ਵਰਤਿਆ ਹੈ। ਜਿਹੜਾ ਊਠ ਹੈ, ਊਠ ਦੇ ਉੱਤੇ ਨਾ ਘਾਹ ਰੱਖ ਦਿੰਦੇ ਆ, ਤਿਨਕਾ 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 ਰੱਖਦੇ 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 ਇੱਕ ਤਿਨਕਾ ਜਿਹੜਾ ਹੈ ਉਹ ਰੱਖੋਗੇ ਕਿ ਊਠ ਜਿਹੜਾ ਹੈ ਉਹ ਦਬ ਜਾਵੇਗਾ। ਨਜ਼ਰ ਹੁਣ ਵੈਨਜ਼ੂਏਲਾ ਤੇ ਆ ਤੇ ਆਪਦੇ ਜਿਹੜੇ ਸਮੁੰਦਰੀ ਬੇੜੇ ਨੇ, ਉਹ ਵੈਨਜ਼ੂਏਲਾ ਦੇ ਆਸੇ-ਪਾਸੇ ਜਿਹੜੇ ਪਾਣੀ ਆ, ਉਹਨਾਂ ਦੇ ਵਿੱਚ ਉਸਨੇ ਆਪਦੇ ਬੇੜੇ ਛੱਡ ਵੀ ਦਿੱਤੇ ਨੇ। ਦੇਖੋ ਤੁਸੀਂ, ਭਾਰਤ ਦੇ ਵਿੱਚ, ਹੋਰ ਦੁਨੀਆ ਦੇ ਦੇਸ਼ਾਂ ਦੇ ਵਿੱਚ ਟੈਰਿਫ ਲਗਾਏ ਗਏ ਨੇ, ਪਰ ਚੀਨ ਦੇ ਨਾਲ ਉਸਦਾ ਅੱਜ ਵੀ ਸਭ ਤੋਂ ਵੱਧ ਜਿਹੜਾ ਹੈ, ਚੀਨ ਤੋਂ ਸਭ ਤੋਂ ਵੱਧ ਮਾਲ ਮੰਗਾਇਆ ਵੀ ਜਾਂਦਾ ਅਮਰੀਕਾ ਦੇ ਵੱਲੋਂ ਤੇ ਉਸ ਦੇ ਬਾਵਜੂਦ ਟੈਰਿਫ ਨਹੀਂ ਲੱਗੇ। ਸਵਾਲ ਇਹ ਹੈ ਕਿ ਇਹ ਇਨਾਮ ਹੁਣ ਕਿਉਂ ਦਿੱਤਾ ਗਿਆ? ਪਹਿਲਾਂ ਵੀ ਦਿੱਤਾ ਜਾ ਸਕਦਾ ਸੀ। ਦਰਅਸਲ ਅਮਰੀਕਾ ਨੇ ਕੁਵੈਤ, ਇਰਾਕ, ਮਿਸਰ, ਅਫਗਾਨਿਸਤਾਨ, ਤੁਨੀਸ਼ੀਆ ਵਰਗੇ ਦੇਸ਼ਾਂ ਨੂੰ ਤਾਂ ਜਿਹੜਾ ਹੈ ਇਹ ਇਨਾਮ ਇੱਕ ਤਰ੍ਹਾਂ ਨਾਲ ਕਹਿ ਸਕਦੇ ਹਾਂ ਕਿ ਟਰੰਪ ਨੂੰ ਹੀ ਮਿਲਿਆ ਹੈ, ਕਿਉਂਕਿ USA ਜਿਹੜਾ ਹੈ, ਸੰਯੁਕਤ ਰਾਸ਼ਟਰ, ਪਹਿਲਾਂ ਅਰਬ ਦੇਸ਼ਾਂ ਦੇ ਉੱਤੇ ਰਹੀ ਤੇ ਅਰਬ ਕ੍ਰਾਂਤੀ, ਅਰਬ ਸਪਰਿੰਗ ਜਿਸ ਨੂੰ ਆਖਿਆ ਗਿਆ, ਦੇ ਨਾਂ ਦੇ ਉੱਤੇ, ਪਿੰਕ ਸਪਰਿੰਗ ਵੀ ਆਖਿਆ ਗਿਆ, ਉਹਦੇ ਨਾਂ ਦੇ ਉੱਤੇ ਅਮਰੀਕਾ ਨੇ ਪਹਿਲਾਂ ਤੁਨੀਸ਼ੀਆ ਦੇ ਵਿੱਚ, ਫਿਰ ਕੁਵੈਤ ਦੇ ਵਿੱਚ, ਫਿਰ ਇਰਾਕ ਦੇ ਵਿੱਚ, ਫਿਰ ਅਫਗਾਨਿਸਤਾਨ ਦੇ ਵਿੱਚ ਤੇ ਜਾਂ ਮਿਸਰ ਦੇ ਵਿੱਚ ਇਹ ਇਨਕਲਾਬ ਪੈਦਾ ਕੀਤੇ ਗਏ ਅਤੇ ਇਹ ਦੇਸ਼ ਤਬਾਹ ਕਰ ਦਿੱਤੇ ਗਏ। ਕਠਪੁਤਲੀ ਸਰਕਾਰਾਂ ਜਿਹੜੀਆਂ ਹਨ, ਉਹ ਇਹਨਾਂ ਦੇਸ਼ਾਂ ਦੇ ਵਿੱਚ। ਹੁਣ ਤੁਸੀਂ ਸਮਝ ਗਏ ਹੋਵੋਗੇ ਕਿ ਅਮਰੀਕਾ ਦੀ ਅੱਖ ਇੱਧਰ ਨੂੰ ਕਿਉਂ ਹੈ। ਅਤੇ ਇੱਕ ਹੋਰ ਚੀਜ਼ ਦੱਸ ਦਈਏ, ਦੁਨੀਆ ਦਾ ਸਭ ਤੋਂ ਵੱਡਾ ਤੇਲ ਦਾ ਜ਼ਖੀਰਾ ਕਿਹੜੇ ਮੁਲਕ ਦੇ ਵਿੱਚ ਹੈ? ਹੁਣ ਰਾਜ ਪਲਟੇ ਦੇ ਯਤਨ ਜਿਹੜੇ ਉੱਥੇ ਹੁੰਦੇ ਨੇ। ਆਪਾਂ ਗੱਲ ਕਰ ਰਹੇ ਹਾਂ ਕਿ ਅਮਰੀਕਾ ਕਿਵੇਂ ਕੰਮ ਕਰਦਾ ਹੈ। ਅਮਰੀਕਾ ਵੈਨਜ਼ੂਏਲਾ ਦੇ ਵਿੱਚ ਨਿਰੰਤਰ ਜਾਂ ਤਾਂ ਸਿੱਧੇ ਰੂਪ ਦੇ ਵਿੱਚ ਜਾਂ ਨਾਨ ਸਟੇਟ ਐਕਟਰ ਦੇ ਰੂਪ ਦੇ ਵਿੱਚ ਬੋਲੀਵੇਰੀਅਨ ਇਨਕਲਾਬ, ਸਮਾਜਵਾਦ ਜਿੰਦਾਬਾਦ ਤੇ ਸਮਾਜਿਕ ਇਨਕਲਾਬ ਦਾ ਜਿਹੜਾ ਨਾਅਰਾ ਸੀ, ਉਹ ਇਸ ਧਰਤੀ ਤੇ ਗੂੰਜਣ ਲੱਗਦਾ ਹੈ। ਨਵਾਂ ਸੰਵਿਧਾਨ, ਨਵੀਂ ਹਕੂਮਤ, ਨਵੀਂ ਸੋਚ, ਨਵੀਂ ਨੀਤੀ, ਨਵੀਂ ਸਿਆਸਤ ਤੇ ਪੂੰਜੀਵਾਦ ਨੂੰ ਦੁਨੀਆ ਦੇ ਨਕਸ਼ੇ ਤੇ ਫੈਲਾ ਦੇਣ ਦੇ ਇੱਛੁਕ ਦੇਸ਼ਾਂ ਦੇ ਆਗੂਆਂ ਦੇ ਲਈ ਇੱਕ ਵੱਡਾ ਝਟਕਾ ਸੀ। United Socialist Party of Venezuela ਜਿਹੜੀ ਆ, ਉਹਦੀ ਨੀਂਹ ਰੱਖਦੇ ਨੇ ਤੇ ਫਿਰ ਰਾਸ਼ਟਰਪਤੀ ਉੱਥੇ ਬਣਦੇ ਨੇ ਤੇ ਬੋਲੀਵੇਰੀਅਨ ਇਨਕਲਾਬ ਦਾ ਮੁੱਢ ਵੱਝਦਾ ਹੈ। ਹਿਊਗੋ ਸ਼ਾਵੇਜ਼ ਜਦੋਂ ਰਾਸ਼ਟਰਪਤੀ ਬਣਦੇ ਨੇ ਵੈਨਜ਼ੂਏਲਾ ਦੇ, ਤਾਂ 1999 ਦੇ ਵਿੱਚ ਸਹੁੰ ਚੱਕਣ ਤੋਂ ਬਾਅਦ ਉਹ ਦੇਸ਼ ਦਾ ਇੱਕ ਨਵਾਂ ਸੰਵਿਧਾਨ ਲਿਖਦੇ ਨੇ। ਨਵੀਂ ਸਿਆਸਤ ਸ਼ੁਰੂ ਹੁੰਦੀ ਹੈ, ਨਵੀਂ ਸੋਚ ਪੈਦਾ ਹੁੰਦੀ ਹੈ, ਨਵੀਂ ਸਾਮਰਾਜੀ ਸਿਆਸਤ ਦੀ ਬਜਾਏ ਇੱਕ ਸਮਾਜਵਾਦੀ ਸਿਆਸਤ ਪੈਦਾ ਹੁੰਦੀ ਹੈ।
ਖੱਬੇ ਪੱਖੀ ਧਿਰ ਜਿਹੜੀ ਆ, ਉਹ ਦੁਨੀਆ ਦੇ ਇਸ ਖਿੱਤੇ ਦੇ ਵਿੱਚ ਵੀ ਜਿਹੜਾ ਹੈ, ਪਿੱਛੇ ਦੀ ਜਿਹੜੀ ਸਿਆਸਤ ਹੈ, ਜਿਹੜੀ ਸੱਜੇ ਪੱਖੀ ਸਿਆਸਤ ਹੈ ਜਾਂ ਕਾਰਪੋਰੇਟ ਘਰਾਣੇ ਕਿਸ ਤਰੀਕੇ ਨਾਲ ਕੰਮ ਕਰਦੇ ਹਨ, ਉਹ ਵੀ ਇਹ ਇਨਾਮ ਜਿਹੜਾ ਕਦੇ ਐਸ਼ਵਰਿਆ ਰਾਏ ਨੂੰ, ਕਦੇ ਸੁਸ਼ਮਿਤਾ ਸੇਨ ਨੂੰ, ਕਦੇ ਪ੍ਰਿਯੰਕਾ ਚੋਪੜਾ ਨੂੰ ਅਤੇ ਕਦੇ ਕਿਸੇ ਲਾਰਾ ਦੱਤਾ ਦੇ ਸਿਰ ਦੇ ਉੱਤੇ ਇਹ ਤਾਜ ਜਿਹੜਾ ਹੈ ਵਿਸ਼ਵ ਸੁੰਦਰੀ ਦਾ ਜਾਂ ਬ੍ਰਹਿਮੰਡ ਸੁੰਦਰੀ ਦਾ ਸਜਦਾ ਹੈ। ਅਤੇ ਸਰਕਾਰ ਵਿਰੋਧੀ ਜਨਸੰਚਾਰ ਮਾਧਿਅਮ ਜਿਹੜੇ ਨੇ, ਉਹ ਨਿਰੰਤਰ ਪੱਛਮੀ ਚਕਾਚੌਂਧ ਵਿਖਾ ਕੇ ਆਮ ਲੋਕਾਂ ਨੂੰ ਨਿਰੰਤਰ ਭੜਕਾਉਂਦੇ ਨੇ। ਵੈਨਜ਼ੂਏਲਾ ਅਜੇ ਤੱਕ ਪੂੰਜੀਵਾਦੀ ਵਿਵਸਥਾ ਤੋਂ ਕਾਫੀ ਹੱਦ ਤੱਕ ਅਭਿੱਜ ਹੈ। ਦੋਸਤੋ, ਨਾਰਵੇਜੀਅਨ ਨੋਬਲ ਕਮੇਟੀ ਦੁਆਰਾ ਸੰਨ 2025 ਦੇ ਨੋਬਲ ਸ਼ਾਂਤੀ ਇਨਾਮ ਦੀ ਘੋਸ਼ਣਾ ਕਰ ਦਿੱਤੀ ਗਈ ਹੈ ਤੇ ਜਿਵੇਂ ਕਿ ਪਿਛਲੇ ਕੁਝ ਦਿਨਾਂ ਤੋਂ ਜਾਂ ਕੁਝ ਮਹੀਨਿਆਂ ਤੋਂ ਅਮਰੀਕਾ ਦੇ ਰਾਸ਼ਟਰਪਤੀ ਸ਼੍ਰੀ ਡੋਨਲਡ ਟਰੰਪ ਦੇ ਵੱਲੋਂ ਨਿਰੰਤਰ ਲਗਾਤਾਰ ਬਿਆਨ ਆ ਰਹੇ ਸਨ ਕਿ ਇਸ ਸਾਲ ਦਾ ਜਿਹੜਾ ਨੋਬਲ ਇਨਾਮ ਹੈ, ਉਹ ਉਹਨਾਂ ਨੂੰ ਮਿਲਣਾ ਚਾਹੀਦਾ ਹੈ ਅਤੇ ਅਜਿਹੇ ਹੀ ਹੋਰ ਅਨੇਕਾਂ ਜਿਹੜੀਆਂ ਸੰਭਾਵਨਾਵਾਂ ਮੀਡੀਆ ਦੇ ਵਿੱਚ, ਜਨਸੰਚਾਰ ਸਾਧਨਾਂ ਦੇ ਵਿੱਚ ਵਿਅਕਤ ਕੀਤੀਆਂ ਗਈਆਂ ਸਨ ਜਾਂ ਕੀਤੀਆਂ ਜਾ ਰਹੀਆਂ ਸਨ, ਉਹਨਾਂ ਸਭ ਦੇ ਉੱਤੇ ਵਿਰਾਮ ਚਿੰਨ੍ਹ ਲੱਗ ਗਿਆ ਹੈ। ਅਤੇ ਡੋਨਲਡ ਟਰੰਪ ਦੇ ਵੱਲੋਂ ਨਿਰੰਤਰ ਆਖਿਆ ਜਾ ਰਿਹਾ ਸੀ ਕਿ ਉਹਨਾਂ ਦੇ ਵੱਲੋਂ ਯੂਕਰੇਨ ਤੇ ਰੂਸ ਦੀ ਜਿਹੜੀ ਹੈ ਲੜਾਈ, ਉਸ ਨੂੰ ਬੰਦ ਕਰਵਾ ਦਿੱਤਾ ਗਿਆ ਹੈ, ਭਾਰਤ ਪਾਕਿਸਤਾਨ ਦੀ ਲੜਾਈ ਜਿਹੜੀ ਹੈ, ਉਸ ਨੂੰ ਬੰਦ ਕਰਵਾ ਦਿੱਤਾ ਗਿਆ ਹੈ ਅਤੇ ਅਜਿਹੇ ਬਿਆਨ ਜਿਹੜੇ ਹਨ, ਉਸ ਦੇ ਨਾਲ ਇਹ ਸੰਭਾਵਨਾ ਜਿਹੜੀ ਹੈ ਜਾਂ ਜਿਹੜੀ ਸ਼ੱਕ ਦੀ ਸੂਈ ਜਿਹੜੀ ਹੈ ਜਾਂ ਉਮੀਦ ਦੀ ਜਿਹੜੀ ਕਿਰਨ ਆ, ਉਹ ਅਮਰੀਕਾ ਵਾਸੀਆਂ ਨੂੰ ਅਤੇ ਅਮਰੀਕਾ ਦੇ ਰਾਸ਼ਟਰਪਤੀ ਨੂੰ ਦਿਖਾਈ ਦੇਣ ਲੱਗੀ ਸੀ। ਪਰ ਹੁਣ ਵੈਨਜ਼ੂਏਲਾ ਦੀ ਵਿਰੋਧੀ ਧਿਰ ਨੂੰ ਇਕਜੁੱਟ ਕਰਨ ਵਾਲੀ ਨੇਤਾ ਜਿਹੜੀ ਆ, ਸਿਆਸੀ ਆਗੂ ਆ, ਮਾਰੀਆ ਕੋਰੀਨਾ ਮਚੈਡੋ ਨੂੰ ਇਹ ਇਨਾਮ ਦਿੱਤਾ ਗਿਆ ਹੈ। ਪਰ ਇਹ ਇਨਾਮ ਜਿਹੜਾ ਦਿੱਤਾ ਗਿਆ ਹੈ, ਇਸ ਦੇ ਪਿੱਛੇ ਕਿਹੜੀਆਂ ਚੀਜ਼ਾਂ ਜੁੜੀਆਂ ਹੋਈਆਂ ਹਨ, ਤਾਂ ਇਹਨਾਂ ਦਾ ਪਿਛੋਕੜ ਕੀ ਹੈ ਅਤੇ ਕਿਉਂਕਿ ਇਹ ਇਸ ਵਾਰ ਟਰੰਪ ਦੇ ਵੱਲੋਂ ਇਹ ਆਖਿਆ ਜਾ ਰਿਹਾ ਸੀ ਕਿ ਇਹ ਇਨਾਮ ਉਸ ਨੂੰ ਮਿਲੇਗਾ, ਤਾਂ ਉਹ ਜਿਹੜੀ ਸਥਿਤੀ ਹੈ, ਉਹਦੇ ਵਿੱਚ ਜਿਹੜੀਆਂ ਆਮ ਲੋਕਾਂ ਦੀਆਂ ਨਜ਼ਰਾਂ ਜਿਹੜੀਆਂ ਹਨ, ਉਹ ਇਸ ਇਨਾਮ ਦੇ ਵੱਲ ਬੜੀ ਉਤਸੁਕਤਾ ਦੇ ਨਾਲ ਅਤੇ ਬੜੀ ਦਿਲਚਸਪੀ ਦੇ ਨਾਲ ਉਹ ਇਨਾਮ ਜਿਹੜਾ ਅਮਨ ਦਾ ਇਨਾਮ ਦੇਣਾ ਸੀ, ਸ਼ਾਂਤੀ ਦਾ ਨੋਬਲ ਪੁਰਸਕਾਰ ਜਿਹੜਾ ਕਿ ਨਾਰਵੇਜੀਅਨ ਕਮੇਟੀ ਦੇ ਦੁਆਰਾ ਦਿੱਤਾ ਜਾਂਦਾ, ਨੋਬਲ ਕਮੇਟੀ ਦੁਆਰਾ ਦਿੱਤਾ ਜਾਂਦਾ, ਉਸ ਦਾ ਇੰਤਜ਼ਾਰ ਸੀ। ਪਰ ਹੁਣ ਜਿਹੜਾ ਹੈ ਇਹਦੇ ਵਿੱਚੋਂ ਕੀ ਸਵਾਲ ਪੈਦਾ ਹੁੰਦੇ ਹਨ ਉਸਦੇ ਬਾਰੇ, ਇੱਕ ਤਾਂ ਇਹ ਹੈ ਕਿ ਕੀ ਇਹ ਇਨਾਮ ਮਿਲਣ ਦੇ ਨਾਲ ਮਹਾਰਾਜ ਡੋਨਲਡ ਟਰੰਪ ਦਾ ਜਿਹੜਾ ਰੁਤਬਾ ਹੈ, ਉਹ ਘਟਿਆ ਹੈ ਜਾਂ ਇਹਦੇ ਪਿੱਛੇ ਵੀ ਕੋਈ ਸਿਆਸਤ ਛਿਪੀ ਹੋਈ ਹੈ? ਦੂਸਰੀ ਗੱਲ, ਕੀ ਮਕੈਡੋ ਟਰੰਪ ਤੋਂ ਵੱਡੀ ਦਾਅਵੇਦਾਰ ਸੀ ਇਸ ਇਨਾਮ ਦੀ? ਤੇ ਤੀਸਰਾ ਸਵਾਲ, ਕੀ ਮਕੈਡੋ ਨੂੰ ਇਨਾਮ ਜਿਹੜਾ ਮਿਲਿਆ ਹੈ, ਕੀ ਇਹ ਉਸਦੀ ਹੱਕਦਾਰ ਸੀ? ਕੀ ਇਹ ਜਾਇਜ਼ ਹੈ? ਕੀ ਇਹ ਇਨਾਮ ਮਿਲਣਾ ਜਿਹੜਾ ਹੈ, ਕੀ ਇਹ ਅਮਰੀਕਾ ਦੇ ਪੱਖ ਵਿੱਚ ਜਾਂਦਾ ਹੈ, ਸਮਾਜਵਾਦ ਦੇ ਪੱਖ ਵਿੱਚ ਜਾਂਦਾ ਹੈ ਜਾਂ ਆਮ ਲੋਕਾਂ ਦੇ, ਦੁਨੀਆ ਦੇ ਜਿਹੜੇ ਆਮ ਲੋਕ ਹਨ ਜਾਂ ਜਿਹੜੇ ਮਨੁੱਖੀ ਹੱਕਾਂ ਦੀ ਜਿਵੇਂ ਗੱਲ ਕੀਤੀ ਜਾ ਰਹੀ ਹੈ, ਤਾਂ ਕੀ ਉਸ ਦੇ ਹੱਕ ਵਿੱਚ ਜਾ ਰਿਹਾ ਹੈ? ਤਾਂ ਇਹ ਸਵਾਲ ਹਨ, ਅਨੇਕ ਸਵਾਲ ਹਨ। ਆਓ ਇਹਨਾਂ ਸਾਰੇ ਸਵਾਲਾਂ ਦਾ ਜਵਾਬ ਲੱਭਣ ਦਾ ਯਤਨ ਕਰੀਏ। ਸਤਿ ਸ੍ਰੀ ਅਕਾਲ ਦੋਸਤੋ, ਚੈਨਲ ਤੇ ਤੁਹਾਡਾ ਸਵਾਗਤ, ਮੈਂ HS Dimple.
ਤਾਂ ਦੋਸਤੋ, ਸਭ ਤੋਂ ਪਹਿਲਾਂ ਤਾਂ ਤੱਥਾਂ ਤੇ ਨਜ਼ਰ ਮਾਰਦੇ ਹਾਂ। ਪਹਿਲੀ ਗੱਲ ਇਹ ਹੈ ਕਿ ਵੈਨਜ਼ੂਏਲਾ ਜਿਹੜਾ ਹੈ, ਉਹ ਦੁਨੀਆ ਦੇ ਕੁਝ ਕੁ ਉਂਗਲਾਂ ਤੇ ਗਿਣਨ ਯੋਗ ਮੁਲਕਾਂ ਦੇ ਵਿੱਚ ਸ਼ਾਮਲ ਹੈ। ਧਿਆਨ ਦੇਣ ਵਾਲੀ ਗੱਲ ਹੈ ਕਿ ਉਹਨਾਂ ਕੁਝ ਕੁ ਮੁੱਠੀ ਭਰ ਜਿਹੜੇ ਦੇਸ਼ ਹਨ, ਉਹਨਾਂ ਵਿੱਚ ਸ਼ਾਮਲ ਹੈ ਜਿੱਥੇ ਕਿ ਸੋਸ਼ਲਿਸਟ ਗਵਰਨਮੈਂਟ ਹੈ, ਸਮਾਜਵਾਦੀ ਸਰਕਾਰ ਹੈ। ਪਹਿਲਾ ਇਹ ਨੁਕਤਾ। ਦੂਸਰਾ ਨੁਕਤਾ ਹੈ ਕਿ ਵੈਨਜ਼ੂਏਲਾ ਵਿੱਚ ਲੋਕ ਪੱਖੀ ਸਰਕਾਰ ਬਣਨ ਤੋਂ ਉਪਰੰਤ, ਜਿਹੜੀ ਕਿ 1998-99 ਦੇ ਵਿੱਚ ਬਣਦੀ ਹੈ, ਤਾਂ ਉਦੋਂ ਬਾਅਦ ਅਮਰੀਕਾ ਵੱਲੋਂ ਵਿਰੋਧੀ ਧਿਰਾਂ ਨੂੰ ਨਿਰੰਤਰ ਤੇ ਲਗਾਤਾਰ ਉਤਸ਼ਾਹਤ ਕੀਤਾ ਜਾ ਰਿਹਾ ਹੈ, ਪ੍ਰੇਰਿਤ ਕੀਤਾ ਜਾ ਰਿਹਾ ਹੈ ਤੇ ਇਹ ਉਹਨਾਂ ਦੀ ਪੁਰਾਣੀ ਆਦਤ, ਪੁਰਾਣੀ ਪਰੰਪਰਾ ਹੈ। ਡੋਨਲਡ ਟਰੰਪ ਦੇ ਵੱਲੋਂ, ਤੀਸਰਾ ਨੁਕਤਾ ਜਿਹੜਾ ਹੈ, ਡੋਨਲਡ ਟਰੰਪ ਵੱਲੋਂ ਮੈਕੋਡੋ ਨੂੰ ਜਿਹੜਾ ਇਹ ਇਨਾਮ ਮਿਲਿਆ ਹੈ, ਉਸ ਦਾ ਭਰਪੂਰ ਸਵਾਗਤ ਕੀਤਾ ਗਿਆ ਹੈ। ਮੀਡੀਆ ਦੇ ਵਿੱਚ ਇਹ ਖਬਰਾਂ ਨਿਰੰਤਰ ਆ ਰਹੀਆਂ ਹਨ। ਚੌਥੀ ਗੱਲ, ਮਕੈਡੋ ਸੱਜੇ ਪੱਖੀ ਨੀਤੀਆਂ ਅਤੇ ਸਿਆਸਤ ਦੀ ਵੱਡੀ ਸਮਰਥਕ ਹੈ, ਕੋਈ ਛੋਟੀ ਸਮਰਥਕ ਨਹੀਂ, ਵੱਡੀ ਸਮਰਥਕ ਹੈ। ਇਸ ਦਾ ਅਰਥ ਇਹ ਨਹੀਂ ਨਿਕਲਦਾ ਕਿ ਵੈਨਜ਼ੂਏਲਾ ਦੀ ਸਰਕਾਰ ਜਿਹੜੀ ਆ ਉਹ ਪੂਰੀ ਤਰ੍ਹਾਂ ਦੁੱਧ ਧੋਤੀ ਹੈ, ਇਹ ਨਹੀਂ ਅਸੀਂ ਕਹਿ ਰਹੇ, ਜਾਂ ਲੋਕ ਪੱਖੀ ਸਰਕਾਰ ਦੀ ਵਿਰੋਧਤਾ ਨਹੀਂ ਹੋਣੀ ਚਾਹੀਦੀ, ਇਹ ਵੀ ਨਹੀਂ ਅਸੀਂ ਆਖ ਰਹੇ। ਅਸੀਂ ਤਾਂ ਅੱਜ ਦੀ ਵੀਡੀਓ ਦੇ ਰਾਹੀਂ ਵੈਨਜ਼ੂਏਲਾ ਦੇ ਸਿਆਸੀ ਪਿਛੋਕੜ ਨੂੰ ਸਮਝਦੇ ਹਾਂ ਤੇ ਉਹਦੇ ਨਾਲ ਉਸ ਪਿਛੋਕੜ ਦੀ ਨਜ਼ਰ ਦੇ ਵਿੱਚ ਵਰਤਮਾਨ ਨੂੰ ਸਮਝਣ ਦੇ ਨਾਲ ਨਾਲ ਉੱਥੋਂ ਦੀ ਮੌਜੂਦਾ ਸਿਆਸੀ ਸਥਿਤੀ, ਉੱਥੋਂ ਦੀ ਆਰਥਿਕ ਸਥਿਤੀ ਦੇ ਉੱਤੇ ਪੰਛੀ ਝਾਤ ਪਾਉਣ ਦਾ ਯਤਨ ਕਰਾਂਗੇ ਤੇ ਇਹ ਸਮਝਣ ਦਾ ਯਤਨ ਕਰਾਂਗੇ ਕਿ ਜੋ ਮਕੈਡੋ ਨੂੰ ਇਨਾਮ ਮਿਲਿਆ ਏ, ਇਹ ਕਿੱਥੋਂ ਤੱਕ ਸਹੀ ਹੈ, ਕਿੱਥੋਂ ਤੱਕ ਜਾਇਜ਼ ਹੈ, ਕਿੱਥੋਂ ਤੱਕ ਗਲਤ ਹੈ ਜਾਂ ਕਿੱਥੋਂ ਤੱਕ ਸ਼ੱਕ ਜਿਹੜੀ ਆ ਉਹ ਖੜਾ ਕਰਦਾ ਏ। ਅਮਰੀਕਾ ਪੱਖੀ ਜਿਹੜੀ ਕੌਮਾਂਤਰੀ ਜਿਹੜੇ ਜਨਸੰਚਾਰ ਮਾਧਿਅਮ ਨੇ, ਜਿਹੜਾ ਮੀਡੀਆ ਏ, ਉਹਦੇ ਮੁਤਾਬਕ ਵੈਨਜ਼ੂਏਲਾ, ਵੈਨਜ਼ੂਏਲਾ ਕਿਹੜਾ ਹੈ? ਜਿਹੜਾ ਕਿ ਲਤੀਨੀ ਮੁਲਕ, ਲਤੀਨੀ ਅਮਰੀਕਾ, ਜੋ ਕਿ ਖੱਬੇ ਪੱਖੀ ਸਿਆਸਤ ਦਾ ਧੁਰਾ ਰਿਹਾ ਹੈ, ਕਿਉਂਕਿ ਉੱਥੇ ਕਿਊਬਾ ਵੀ ਹੈ, ਕਿਉਂਕਿ ਉੱਥੇ ਬ੍ਰਾਜ਼ੀਲ ਵੀ ਹੈ, ਤਾਂ ਉੱਥੇ ਜਿੱਥੇ ਚੀ ਗਵੇਰਾ ਵਰਗੇ ਮਹਾਨ ਨਾਇਕ ਨਿਕਲਦੇ ਨੇ ਤੇ ਉਹ ਧੁਰਾ ਉੱਥੇ, ਉਹ ਸਮਾਜਵਾਦੀ ਦੇਸ਼ ਨੇ ਉੱਥੇ, ਹਨਾ, ਅਨੇਕ ਦੇਸ਼ ਨੇ, ਸਮਾਜਵਾਦ ਉੱਥੇ ਇੱਕਦਮ ਫੈਲਿਆ ਸੀ। ਉੱਥੋਂ ਦੇ ਉਸ ਲਤੀਨੀ ਅਮਰੀਕਾ ਦੇ ਉੱਤਰ ਵਿੱਚ ਸਥਿਤ ਇੱਕ ਵੱਡਾ ਮੁਲਕ ਹੈ, ਦੇਸ਼ ਹੈ, ਜਿਹੜਾ ਕਿ ਕਦੇ ਖਿੱਤੇ ਦਾ ਸਭ ਤੋਂ ਅਮੀਰ ਦੇਸ਼ ਆਖਿਆ ਜਾਂਦਾ ਸੀ। ਜਿਹੜੇ ਪੂੰਜੀਵਾਦੀ ਜਿਹੜੇ ਚਿੰਤਕ ਨੇ, ਉਹਨਾਂ ਦੇ ਮੁਤਾਬਕ ਸਮਾਜਵਾਦੀ ਸੋਚ ਅਪਣਾਉਣ ਤੋਂ ਬਾਅਦ ਇਹ ਦੇਸ਼ ਖੇਤਰ ਦਾ ਜਾਂ ਖਿੱਤੇ ਦਾ ਸਭ ਤੋਂ ਗਰੀਬ ਦੇਸ਼ ਬਣ ਗਿਆ। ਇਹ ਸੱਜੇ ਪੱਖੀ ਚਿੰਤਕ ਕਹਿ ਰਹੇ ਆ, ਕਾਰਪੋਰੇਟ ਘਰਾਣਿਆਂ ਦੇ ਨਾਲ ਜੁੜੇ ਹੋਏ ਜਿਹੜੇ ਲੋਕ ਨੇ ਜਾਂ ਜਿਹੜੇ ਪੂੰਜੀਵਾਦੀ ਆ, ਉਹ ਕਹਿ ਰਹੇ ਆ। ਸੱਚਾਈ ਕੀ ਆ? ਦੇਖੋ, ਸੁਤੰਤਰ ਆਲੋਚਕਾਂ ਦੇ ਮੁਤਾਬਕ ਵਿੱਤੀ ਅਸਮਾਨਤਾ ਦੇ ਦੌਰ ਦੇ ਵਿੱਚ, ਜਦੋਂ ਦੁਨੀਆ ਦੇ ਵਿੱਚ ਵਿੱਤੀ ਅਸਮਾਨਤਾ ਵੱਧ ਰਹੀ ਹੈ, ਉਸ ਸਮੇਂ ਜਿਹੜਾ ਇਹ ਵੈਨਜ਼ੂਏਲਾ ਹੈ, ਉੱਥੇ ਆਮ ਆਦਮੀ ਦੀ ਜਿਹੜੀ ਹੈ ਨਾ, ਉਹਨੂੰ ਰੋਟੀ ਵੀ ਮਿਲ ਰਹੀ ਹੈ, ਉਹਨੂੰ ਸਰਕਾਰੀ ਨੌਕਰੀ ਵੀ ਮਿਲ ਰਹੀ ਹੈ ਤੇ ਸਭ ਤੋਂ ਵੱਡੀ ਗੱਲ ਹੈ ਕਿ ਉੱਥੇ ਆਰਥਿਕ ਅਸਮਾਨਤਾ ਬਹੁਤ ਘੱਟ ਹੈ। ਪਰ ਵੈਨਜ਼ੂਏਲਾ ਅਜੇ ਤੱਕ, ਇੱਕ ਹੋਰ ਗੱਲ ਹੈ, ਵੈਨਜ਼ੂਏਲਾ ਅਜੇ ਤੱਕ ਪੂੰਜੀਵਾਦੀ ਵਿਵਸਥਾ ਤੋਂ ਕਾਫੀ ਹੱਦ ਤੱਕ ਅਭਿੱਜ ਹੈ ਅਤੇ ਸਰਕਾਰ ਵਿਰੋਧੀ ਜਨਸੰਚਾਰ ਮਾਧਿਅਮ ਜਿਹੜੇ ਨੇ, ਉਹ ਨਿਰੰਤਰ ਪੱਛਮੀ ਚਕਾਚੌਂਧ ਵਿਖਾ ਕੇ ਆਮ ਲੋਕਾਂ ਨੂੰ ਨਿਰੰਤਰ ਭੜਕਾਉਂਦੇ ਨੇ, ਪ੍ਰੇਰਿਤ ਕਰਦੇ ਨੇ। ਇਹ ਵੀ ਕੁਝ ਚਿੰਤਕਾਂ ਦੀ ਰਾਏ ਆ। ਜੇ ਤੁਸੀਂ ਵਿਸ਼ਵ ਦੇ ਵਿੱਚ ਜਿਹੜੇ ਨਾ ਮਿਸ ਯੂਨੀਵਰਸ ਜਾਂ ਮਿਸ ਵਰਲਡ ਦੇ ਜਿਹੜੇ ਮੁਕਾਬਲੇ ਹੁੰਦੇ ਆ, ਉਹਨਾਂ ਦੇ ਵਿੱਚ ਵੀ ਦੇਖੋ ਕਿ ਪੱਛਮੀ ਚਕਾਚੌਂਧ ਕਿਉਂਕਿ ਉੱਥੇ ਪੈਦਾ ਨਹੀਂ ਹੁੰਦੀ ਗੀ, ਤਾਂ ਉੱਥੇ ਵੀ ਉਸ ਨੂੰ ਪੈਦਾ ਕਰਨ ਦੇ ਲਈ ਵੈਨਜ਼ੂਏਲਾ ਦੇ ਵਿੱਚ ਨਿਰੰਤਰ ਇਹ ਜਿਹੜੇ ਹਨ ਵਿਸ਼ਵ ਸੁੰਦਰੀ ਜਾਂ ਬ੍ਰਹਿਮੰਡ ਸੁੰਦਰੀ ਦੇ ਜਿਹੜੇ ਇਨਾਮ ਨੇ, ਉਹ ਦਿੱਤੇ ਜਾਂਦੇ ਰਹੇ ਨੇ ਤੇ ਦਿੱਤੇ ਜਾਂਦੇ ਨੇ। ਤੇ ਭਾਰਤ ਦੇ ਵਿੱਚ ਵੀ ਜੇ ਆਪਾਂ ਦੇਖਦੇ ਹਾਂ ਕਿ 1991 ਦੇ ਵਿੱਚ ਜਿਹੜੀ ਨਵੀਂ ਆਰਥਿਕ ਨੀਤੀ, ਜਿਹੜੀ ਕਿ ਡਾਕਟਰ ਮਨਮੋਹਨ ਸਿੰਘ ਦੀ ਅਗਵਾਈ ਦੇ ਵਿੱਚ ਭਾਰਤ ਵਿੱਚ ਲਾਗੂ ਹੁੰਦੀ ਹੈ, ਤਾਂ ਉਸ ਤੋਂ ਬਾਅਦ ਇੱਕਦਮ ਜਿਹੜਾ ਹੈ ਉਹ ਕਦੇ ਐਸ਼ਵਰਿਆ ਰਾਏ ਨੂੰ, ਕਦੇ ਸੁਸ਼ਮਿਤਾ ਸੇਨ ਨੂੰ, ਕਦੇ ਪ੍ਰਿਯੰਕਾ ਚੋਪੜਾ ਨੂੰ ਅਤੇ ਕਦੇ ਕਿਸੇ ਲਾਰਾ ਦੱਤਾ ਦੇ ਸਿਰ ਦੇ ਉੱਤੇ ਇਹ ਤਾਜ ਜਿਹੜਾ ਹੈ ਵਿਸ਼ਵ ਸੁੰਦਰੀ ਦਾ ਜਾਂ ਬ੍ਰਹਿਮੰਡ ਸੁੰਦਰੀ ਦਾ ਸਜਦਾ ਹੈ। ਇਸ ਦੇ ਪਿੱਛੇ ਦੀ ਜਿਹੜੀ ਸਿਆਸਤ ਹੈ, ਜਿਹੜੀ ਸੱਜੇ ਪੱਖੀ ਸਿਆਸਤ ਹੈ ਜਾਂ ਕਾਰਪੋਰੇਟ ਘਰਾਣੇ ਕਿਸ ਤਰੀਕੇ ਨਾਲ ਕੰਮ ਕਰਦੇ ਹਨ, ਉਹ ਵੀ ਇਹ ਇਨਾਮ ਜਿਹੜਾ ਮਿਲਦਾ ਏ ਤਾਂ ਉਹ ਵੀ ਇਹਨਾਂ ਗੱਲਾਂ ਵੱਲ ਕਾਫੀ ਹੱਦ ਤੱਕ ਇਸ਼ਾਰਾ ਕਰਦਾ ਹੈ। ਇਹ ਵੀਡੀਓ ਦੇ ਰਾਹੀਂ ਅਸੀਂ ਥੋੜ੍ਹਾ ਜਿਹਾ ਤੁਹਾਨੂੰ ਜਿਹੜਾ ਹੈ ਉਹ ਸਾਡੇ ਜਿਹੜੇ ਪਾਠਕ ਜਾਂ ਸਾਡੇ ਜਿਹੜੇ ਸਰੋਤੇ ਹਨ, ਉਹਨਾਂ ਦੇ ਮਨ ਦੇ ਵਿੱਚ ਇਹ ਗੱਲ ਪਾਉਣੀ ਚਾਹੁੰਦੇ ਹਾਂ ਕਿ ਸਿਰਫ ਨਾਮ ਚੇਤੇ ਰੱਖਣਾ ਕਿ ਕਿਸ ਦੇਸ਼ ਨੂੰ ਅਮਨ ਸ਼ਾਂਤੀ ਦਾ ਇਨਾਮ ਮਿਲਿਆ ਹੈ, ਉਸ ਦੇ ਪਿੱਛੇ ਜਿਹੜਾ ਹੈ ਕਈ ਵਾਰੀ ਬਹੁਤ ਹੀ ਕਾਲਾ ਤੇ ਕਈ ਵਾਰੀ ਬਹੁਤ ਹੀ ਘਿਨਾਉਣਾ ਸੱਚ ਵੀ ਛਿਪਿਆ ਹੁੰਦਾ ਹੈ ਤੇ ਕਈ ਵਾਰੀ ਦੇਖਣ ਨੂੰ ਉਹ ਘਿਨਾਉਣਾ ਲੱਗਦਾ, ਪਰ ਅਸਲ ਦੇ ਵਿੱਚ ਉਹ ਘਿਨਾਉਣਾ ਨਹੀਂ ਹੁੰਦਾ। ਤਾਂ ਇਹ ਵਰਤਾਰੇ ਨੇ, ਵਰਤਾਰਿਆਂ ਨੂੰ ਸਮਝਣ ਦੇ ਲਈ ਅਸੀਂ ਸਿਰਫ ਸਵਾਲ ਜਿਹੜੇ ਹਨ ਉਹਨਾਂ ਨੂੰ ਪੈਦਾ ਕਰ ਰਹੇ ਹਾਂ, ਸਾਡੇ ਕੋਲੇ ਵੀ ਇਹਨਾਂ ਦੇ ਅੰਤਮ ਜਵਾਬ ਨਹੀਂ ਹੈਗੇ। ਖੈਰ, ਸਾਈਮਨ ਬੋਲੀਵਰ ਦਾ ਨਾਮ ਤੁਸੀਂ ਸੁਣਿਆ ਹੋਵੇਗਾ, ਜਿਹੜਾ ਕਿ ਵੱਡਾ ਆਜ਼ਾਦੀ ਦਾ ਮਸੀਹਾ ਮੰਨਿਆ ਜਾਂਦਾ ਹੈ। ਜਿਸ ਤਰੀਕੇ ਦੇ ਨਾਲ ਪੱਛਮ ਦੇ ਵਿੱਚ ਬਰਤਾਨੀਆ ਦਾ ਜਿਹੜਾ ਹੈ, ਭਾਰਤ ਵਿੱਚ ਆਖਿਆ ਜਾਂਦਾ ਸੀ ਕਿ ਬਰਤਾਨੀਆ ਦਾ ਜਿਹੜਾ ਸੂਰਜ ਹੈ ਉਹ ਕਦੇ ਵੀ ਦੁਨੀਆ ਦੇ ਵਿੱਚ ਛਿਪਦਾ ਨਹੀਂ ਹੈ, ਉਸੇ ਤਰੀਕੇ ਦੇ ਨਾਲ ਸਪੇਨ ਦਾ ਸੂਰਜ ਵੀ ਜਿਹੜਾ ਹੈ ਉਹ ਦੁਨੀਆ ਦੇ ਅਨੇਕ ਮੁਲਕਾਂ ਦੇ ਵਿੱਚ, ਜਿਨ੍ਹਾਂ ਦੇ ਵਿੱਚ ਸ਼ਾਮਲ ਨੇ ਕੁਝ ਦੇਸ਼ ਕੋਲੰਬੀਆ, ਵੈਨਜ਼ੂਏਲਾ, ਪੀਰੂ, ਇਕੁਆਡੋਰ, ਪਨਾਮਾ ਤੇ ਜਾਂ ਬੋਲੀਵੀਆ, ਇਹ ਕੰਟਰੀਜ਼ ਨੇ ਲਾਤੀਨੀ ਅਮਰੀਕਾ ਦੇ ਖਾਸ ਕਰਕੇ ਦੇਸ਼ ਹਨ, ਜਿਨ੍ਹਾਂ ਦੇ ਉੱਤੇ ਸਪੇਨ ਦੀ ਹਕੂਮਤ ਸੀ, ਸਪੇਨ ਦਾ ਪ੍ਰਸ਼ਾਸਨ ਸੀ, ਬਸਤੀਵਾਦ ਸੀ ਉਹਨਾਂ ਦਾ। ਤਾਂ ਉਸ ਸਪੇਨੀ ਸਾਮਰਾਜ ਦੀ ਜਿਹੜੀ ਧੌਂਸ ਹੈ, ਉਸ ਨੂੰ ਤੋੜਿਆ ਸੀ ਜਿਸ ਨੇ, ਜਿਸ ਦੀ ਅਗਵਾਈ ਦੇ ਵਿੱਚ, ਉਸ ਬੰਦੇ ਦਾ ਨਾਮ, ਜਿਵੇਂ ਭਾਰਤ ਦੇ ਵਿੱਚ ਸਾਡੇ ਦੇਸ਼ ਭਗਤ ਸ਼ਹੀਦ ਊਧਮ ਸਿੰਘ, ਸ਼ਹੀਦ ਭਗਤ ਸਿੰਘ, ਸ਼ਹੀਦ ਕਰਤਾਰ ਸਿੰਘ ਸਰਾਭਾ, ਬਿਸਮਿਲ ਵਰਗੇ ਨਾਮ ਹਨ, ਉੱਲਾ ਵਰਗੇ ਜਿਹੜੇ ਨਾਮ ਨੇ, ਤਾਂ ਉਸੇ ਤਰੀਕੇ ਦੇ ਨਾਲ ਸਾਈਮਨ ਬੋਲੀਵਰ ਦੀ ਅਗਵਾਈ ਦੇ ਵਿੱਚ ਜਿਹੜੀ ਇਹਨਾਂ ਦੇਸ਼ਾਂ ਦੇ ਵਿੱਚ ਸਪੇਨ ਦੀ ਜਿਹੜੀ ਹਕੂਮਤ ਹੈ, ਸਪੇਨੀ ਸਾਮਰਾਜ ਦਾ ਜਿਹੜਾ ਖੜਦੈਂਤ ਸੀ ਜਾਂ ਉਸ ਨੂੰ ਖਤਮ ਜਿਵੇਂ ਕੀਤਾ ਹੈ, ਤਾਂ ਉਸੇ ਤਰੀਕੇ ਦੇ ਨਾਲ ਸਾਈਮਨ ਬੋਲੀਵਰ ਨੂੰ ਆਜ਼ਾਦੀ ਦਾ ਮਸੀਹਾ ਸਮਝਿਆ ਜਾਂਦਾ ਹੈ। ਅਤੇ ਇਸੇ ਕਰਕੇ 1998 ਦੇ ਵਿੱਚ ਜਿੱਤ ਹਾਸਲ ਕਰਨ ਤੋਂ ਬਾਅਦ ਜਦੋਂ ਜਿਹੜੇ ਸ਼ਾਵੇਗ ਨੇ, ਹਿਊਗੋ ਸ਼ਾਵੇਗ ਜਦੋਂ ਰਾਸ਼ਟਰਪਤੀ ਬਣਦੇ ਨੇ ਵੈਨਜ਼ੂਏਲਾ ਦੇ, ਤਾਂ 1999 ਦੇ ਵਿੱਚ ਸਹੁੰ ਚੱਕਣ ਤੋਂ ਬਾਅਦ ਉਹ ਦੇਸ਼ ਦਾ ਇੱਕ ਨਵਾਂ ਸੰਵਿਧਾਨ ਲਿਖਦੇ ਨੇ। ਨਵੀਂ ਸਿਆਸਤ ਸ਼ੁਰੂ ਹੁੰਦੀ ਹੈ, ਨਵੀਂ ਸੋਚ ਪੈਦਾ ਹੁੰਦੀ ਹੈ, ਨਵੀਂ ਸਾਮਰਾਜੀ ਸਿਆਸਤ ਦੀ ਬਜਾਏ ਇੱਕ ਸਮਾਜਵਾਦੀ ਸਿਆਸਤ ਪੈਦਾ ਹੁੰਦੀ ਹੈ। ਖੱਬੇ ਪੱਖੀ ਧਿਰ ਜਿਹੜੀ ਆ ਉਹ ਦੁਨੀਆ ਦੇ ਇਸ ਖਿੱਤੇ ਦੇ ਵਿੱਚ ਵੀ ਜਿਹੜਾ ਹੈ ਉਹ ਪੈਰ ਪਸਾਰਦੀ ਹੈ, ਇੱਥੇ ਵੀ ਉਹ ਜਿਹੜੇ ਬੀਜ ਹਨ ਉਹ ਆਪਦੇ ਲਗਾਉਂਦੀ ਹੈ। ਅਤੇ ਉਹ ਜਿਹੜਾ ਆਪਾਂ ਸਾਈਮਨ ਬੋਲੀਵਰ ਦੀ ਯਾਦ ਦੇ ਵਿੱਚ ਇਸ ਦੇਸ਼ ਦਾ ਨਾਮ ਹਿਊਗੋ ਸ਼ਾਵੇਜ਼ ਦੇ ਵੱਲੋਂ 1999 ਦੇ ਵਿੱਚ ਸੰਵਿਧਾਨ ਜਿਹੜਾ ਲਿਖਿਆ, ਤਾਂ ਉਸ ਤੋਂ ਬਾਅਦ ਇਸ ਦੇਸ਼ ਦਾ ਨਾਮ ਕੀ ਰੱਖਿਆ ਗਿਆ? ਬੋਲੀਵੇਰੀਅਨ, ਬੋਲੀਵਰ ਦੇ ਨਾਂ ਤੋਂ ਬੋਲੀਵੇਰੀਅਨ ਰਿਪਬਲਿਕ ਆਫ ਵੈਨਜ਼ੂਏਲਾ ਇਸ ਦੇਸ਼ ਦਾ ਨਾਮ ਰੱਖਿਆ ਜਾਂਦਾ ਹੈ। ਤਾਂ 1998 ਦੇ ਵਿੱਚ ਜਿਵੇਂ ਤੁਹਾਨੂੰ ਦੱਸਿਆ ਕਿ ਹਿਊਗੋ ਸ਼ਾਵੇਜ਼ ਜਿਹੜੇ ਨੇ ਇੱਕ ਚੀ ਗਵੇਰਾ ਦੇ ਦੋਸਤ ਸਨ ਅਤੇ ਇੱਕ ਕਾਫੀ ਵੱਡੇ ਜਿਹੜੇ ਇੱਕ ਰਾਜਸੀ ਸਿਆਸੀ ਆਗੂ ਨੇ, ਖੱਬੇ ਪੱਖੀ ਧਿਰ ਦੇ ਜਿਹੜੇ ਆਗੂ ਨੇ, ਤੇ ਉਹ ਫਿਰ ਉੱਥੇ United Socialist Party of Venezuela ਜਿਹੜੀ ਆ ਉਹਦੀ ਨੀਂਹ ਰੱਖਦੇ ਨੇ ਤੇ ਫਿਰ ਰਾਸ਼ਟਰਪਤੀ ਉੱਥੇ ਬਣਦੇ ਨੇ ਤੇ ਬੋਲੀਵੇਰੀਅਨ ਇਨਕਲਾਬ ਦਾ ਮੁੱਢ ਵੱਜਦਾ ਹੈ ਉੱਥੇ। ਫੇਰ ਕੀ ਹੁੰਦਾ ਏ? ਜਿਵੇਂ ਪਹਿਲਾਂ ਦੱਸਿਆ, ਨਵਾਂ ਸੰਵਿਧਾਨ, ਨਵੀਂ ਹਕੂਮਤ, ਨਵੀਂ ਸੋਚ, ਨਵੀਂ ਨੀਤੀ, ਨਵੀਂ ਸਿਆਸਤ ਤੇ ਪੂੰਜੀਵਾਦ ਨੂੰ ਦੁਨੀਆ ਦੇ ਨਕਸ਼ੇ ਤੇ ਫੈਲਾ ਦੇਣ ਦੇ ਇੱਛੁਕ ਦੇਸ਼ਾਂ ਦੇ ਆਗੂਆਂ ਦੇ ਲਈ ਇੱਕ ਵੱਡਾ ਝਟਕਾ ਸੀ। ਜਿਹੜੇ ਕਿ ਪੂੰਜੀਵਾਦ ਨੂੰ ਦੁਨੀਆ ਦੇ ਵਿੱਚ ਫੈਲਾਉਣਾ ਚਾਹੁੰਦੇ ਸਨ, ਉਹਨਾਂ ਦੇ ਲਈ ਵੱਡਾ ਝਟਕਾ ਸੀ। ਅਤੇ ਜਿਹੜੇ ਸਮਾਜਵਾਦੀ ਮੁਲਕ ਸਨ, ਚੀਨ, ਰੂਸ, ਕਿਊਬਾ, ਬ੍ਰਾਜ਼ੀਲ, ਅਨੇਕ ਦੇਸ਼ ਹਨ ਜਿਨ੍ਹਾਂ ਨੇ ਇਸ ਚੀਜ਼ ਦਾ ਜਿਹੜਾ ਸੀ ਉਹ ਖੁੱਲ੍ਹਮ ਖੁੱਲ੍ਹਾ ਜਿਹੜਾ ਸੀ ਸਵਾਗਤ ਕੀਤਾ, ਖੁਸ਼ਾਮਦੀਦ ਆਖੀ। ਤੇ ਇਹ ਬੋਲੀਵੇਰੀਅਨ ਇਨਕਲਾਬ, ਸਮਾਜਵਾਦ ਜਿੰਦਾਬਾਦ ਤੇ ਸਮਾਜਿਕ ਇਨਕਲਾਬ ਦਾ ਜਿਹੜਾ ਨਾਅਰਾ ਸੀ ਉਹ ਇਸ ਧਰਤੀ ਤੇ ਗੂੰਜਣ ਲੱਗਦਾ ਏ। ਤੇ ਫਿਰ United Socialist Party of Venezuela ਦਾ ਰਾਜ ਜਦੋਂ ਸ਼ੁਰੂ ਹੁੰਦਾ ਹੈ, ਹੁਣ ਰਾਜ ਪਲਟੇ ਦੇ ਯਤਨ ਜਿਹੜੇ ਉੱਥੇ ਹੁੰਦੇ ਨੇ। ਆਪਾਂ ਗੱਲ ਕਰ ਰਹੇ ਹਾਂ ਕਿ ਅਮਰੀਕਾ ਕਿਵੇਂ ਕੰਮ ਕਰਦਾ ਹੈ। ਅਮਰੀਕਾ ਵੈਨਜ਼ੂਏਲਾ ਦੇ ਵਿੱਚ ਨਿਰੰਤਰ ਜਾਂ ਤਾਂ ਸਿੱਧੇ ਰੂਪ ਦੇ ਵਿੱਚ ਜਾਂ ਨਾਨ ਸਟੇਟ ਐਕਟਰ ਦੇ ਰੂਪ ਦੇ ਵਿੱਚ, ਮਤਲਬ ਕੀ ਹੈ ਕਿ ਉੱਥੇ ਬੰਦੇ ਭੇਜ ਕੇ, ਹਥਿਆਰ ਭੇਜ ਕੇ ਜਾਂ ਪੈਸੇ ਭੇਜ ਕੇ ਜਿਹੜੇ ਵਿਰੋਧੀ ਧਿਰਾਂ ਨੇ, ਆਮ ਲੋਕਾਂ ਨੂੰ ਭੜਕਾਇਆ ਗਿਆ ਕਿ ਤੁਹਾਨੂੰ ਜਿਹੜਾ ਹੈ ਉਹ ਜੋ ਸਹੂਲਤਾਂ ਮਿਲਦੀਆਂ ਨੇ, ਜੇ ਪੂੰਜੀਵਾਦ ਆ ਜਾਵੇਗਾ, ਜੇਕਰ ਅਮਰੀਕੀ ਦਖਲ ਹੋ ਜਾਵੇਗੀ, ਤਾਂ ਤੁਹਾਡੀ ਜਿਹੜੀ ਜ਼ਿੰਦਗੀ ਆ ਉਹ ਬਹੁਤ ਹੀ ਖੁਸ਼ਹਾਲ ਹੋ ਜਾਵੇਗੀ। ਇਹ ਰਾਜ ਪਲਟੇ ਦੇ ਯਤਨ ਕੀਤੇ ਗਏ, ਪਰ ਇਹਨਾਂ ਯਤਨਾਂ ਨੂੰ ਹਿਊਗੋ ਸ਼ਾਵੇਜ਼ ਦੇ ਵੱਲੋਂ ਨਿਰੰਤਰ ਜਿਹੜਾ ਸੀ ਉਹ ਦਬਾ ਦਿੱਤਾ ਗਿਆ ਤੇ ਮਿਲਟਰੀ ਦੇ ਦੁਆਰਾ ਕਦੇ ਲੋਕਾਂ ਨੂੰ ਸਮਝਾ ਬੁਝਾ ਕੇ ਤੇ ਕਦੇ ਉਹ ਸਿਵਲ ਪ੍ਰਸ਼ਾਸਨ ਦੇ ਰਾਹੀਂ ਇਹ ਰਾਜ ਪਲਟੇ ਦੇ ਯਤਨ ਜਿਹੜੇ ਕੂ ਜਿਸ ਨੂੰ ਬੋਲਿਆ ਜਾਂਦਾ ਹੈ, COUP, ਪਰ ਪ੍ਰੋਨੰਸੀਏਸ਼ਨ ਇਸ ਦੇ ਉਚਾਰਨ, ਸ਼ੁੱਧ ਉਚਾਰਨ ਜਿਹੜਾ ਹੈ ਕੂ ਹੈ। ਤਾਂ ਕੂ ਦੇ ਯਤਨ ਜਿਹੜੇ ਨੇ, ਰਾਜ ਪਲਟੇ ਦੇ ਯਤਨ ਜਿਹੜੇ ਨੇ, ਉਹ ਫੌਜ ਪਲਟੇ ਦੇ ਯਤਨ ਜਿਹੜੇ ਨੇ ਰਾਜਸੀ ਪਲਟੇ ਦੇ ਯਤਨ ਜਿਹੜੇ ਨੇ ਖਤਮ ਕੀਤੇ ਗਏ, ਨਾਕਾਮ ਕੀਤੇ ਗਏ। ਆਰਥਿਕਤਾ ਦੀ ਮੂਲ ਜਿਹੜੀ ਹੈ ਚੂਲ, ਮੂਲ ਚੂਲ ਜਿਹੜੀ ਹੈ ਇੱਥੋਂ ਦੀ, ਉਹ ਤੇਲ ਦੇ ਨਿਰਯਾਤ ਤੇ ਆਧਾਰਿਤ ਹੈ। 86% ਜੇ ਇੱਥੋਂ ਦੀ ਆਰਥਿਕਤਾ ਹੈ, ਉਹ ਤੇਲ ਦੇ ਨਿਰਯਾਤ ਤੇ ਜੁੜੀ ਹੋਈ ਹੈ। ਅਤੇ ਇੱਕ ਹੋਰ ਚੀਜ਼ ਦੱਸ ਦਈਏ, ਦੁਨੀਆ ਦਾ ਸਭ ਤੋਂ ਵੱਡਾ ਤੇਲ ਦਾ ਜ਼ਖੀਰਾ ਕਿਹੜੇ ਮੁਲਕ ਦੇ ਵਿੱਚ ਹੈ? ਵੈਨਜ਼ੂਏਲਾ ਦੇ ਵਿੱਚ ਹੈ। ਹੁਣ ਤੁਸੀਂ ਸਮਝ ਗਏ ਹੋਵੋਗੇ ਕਿ ਅਮਰੀਕਾ ਦੀ ਅੱਖ ਇੱਧਰ ਨੂੰ ਕਿਉਂ ਹੈ। ਅਮਰੀਕਾ ਦੀ ਅੱਖ ਉਵੇਂ ਹੀ ਇਸ ਦੇਸ਼ ਤੇ ਹੈ ਜਿਵੇਂ ਪਹਿਲਾਂ ਅਰਬ ਦੇਸ਼ਾਂ ਦੇ ਉੱਤੇ ਰਹੀ, ਤੇ ਅਰਬ ਕ੍ਰਾਂਤੀ, ਅਰਬ ਸਪਰਿੰਗ ਜਿਸ ਨੂੰ ਆਖਿਆ ਗਿਆ, ਦੇ ਨਾਂ ਦੇ ਉੱਤੇ, ਪਿੰਕ ਸਪਰਿੰਗ ਵੀ ਆਖਿਆ ਗਿਆ, ਉਹਦੇ ਨਾਂ ਦੇ ਉੱਤੇ ਅਮਰੀਕਾ ਨੇ ਪਹਿਲਾਂ ਤੁਨੀਸ਼ੀਆ ਦੇ ਵਿੱਚ, ਫਿਰ ਕੁਵੈਤ ਦੇ ਵਿੱਚ, ਫਿਰ ਇਰਾਕ ਦੇ ਵਿੱਚ, ਫਿਰ ਅਫਗਾਨਿਸਤਾਨ ਦੇ ਵਿੱਚ ਤੇ ਜਾਂ ਮਿਸਰ ਦੇ ਵਿੱਚ ਇਹ ਇਨਕਲਾਬ ਪੈਦਾ ਕੀਤੇ ਗਏ ਅਤੇ ਇਹ ਦੇਸ਼ ਤਬਾਹ ਕਰ ਦਿੱਤੇ ਗਏ। ਕਠਪੁਤਲੀ ਸਰਕਾਰਾਂ ਜਿਹੜੀਆਂ ਹਨ, ਉਹ ਇਹਨਾਂ ਦੇਸ਼ਾਂ ਦੇ ਵਿੱਚ ਸਥਾਪਿਤ ਕਰ ਦਿੱਤੀਆਂ ਗਈਆਂ ਤੇ ਜੋ ਕਿ ਅਮਰੀਕਾ ਦੇ ਇਸ਼ਾਰਿਆਂ ਦੇ ਉੱਤੇ ਅੱਜ ਵੀ ਨੱਚਦੀਆਂ ਨੇ। ਮਕੈਡੋ ਨੂੰ ਜੋ ਸਨਮਾਨ ਮਿਲਦਾ ਹੈ, ਉਸ ਨੂੰ ਇਸ ਨਜ਼ਰ ਤੋਂ ਵੇਖ ਕੇ ਸਾਨੂੰ ਕਾਫੀ ਕੁਝ ਆਪਣੇ ਆਪ ਸਪਸ਼ਟ ਹੋ ਜਾਵੇਗਾ। ਇਹ ਇਨਾਮ ਇੱਕ ਤਰ੍ਹਾਂ ਨਾਲ ਕਹਿ ਸਕਦੇ ਹਾਂ ਕਿ ਟਰੰਪ ਨੂੰ ਹੀ ਮਿਲਿਆ ਹੈ, ਕਿਉਂਕਿ USA ਜਿਹੜਾ ਹੈ, ਸੰਯੁਕਤ ਰਾਸ਼ਟਰ ਸੰਘ ਜਿਸ ਨੂੰ ਆਖਿਆ ਜਾਂਦਾ, ਸੰਯੁਕਤ ਰਾਜ ਅਮਰੀਕਾ ਆਖਿਆ ਜਾਂਦਾ ਹੈ, ਤਾਂ ਉੱਥੋਂ ਦੀਆਂ ਨੀਤੀਆਂ ਨੂੰ ਵੈਨਜ਼ੂਏਲਾ ਵਿੱਚ ਲਾਗੂ ਕਰਨ ਦੇ ਲਈ ਧੜੱਲੇਦਾਰ ਕੰਮ ਕਰਨ ਵਾਲੀ ਇੱਕ ਮਹਿਲਾ ਆਗੂ ਹੈ, ਇੱਕ ਸਿਆਸੀ ਆਗੂ ਹੈ ਮਕੈਡੋ, ਜਿਸ ਨੂੰ ਇਹ ਇਨਾਮ ਮਿਲਦਾ ਹੈ। ਸਵਾਲ ਇਹ ਹੈ ਕਿ ਇਹ ਇਨਾਮ ਹੁਣ ਕਿਉਂ ਦਿੱਤਾ ਗਿਆ? ਪਹਿਲਾਂ ਵੀ ਦਿੱਤਾ ਜਾ ਸਕਦਾ ਸੀ। ਦਰਅਸਲ ਅਮਰੀਕਾ ਨੇ ਕੁਵੈਤ, ਇਰਾਕ, ਮਿਸਰ, ਅਫਗਾਨਿਸਤਾਨ, ਤੁਨੀਸ਼ੀਆ ਵਰਗੇ ਦੇਸ਼ਾਂ ਨੂੰ ਤਾਂ ਜਿਹੜਾ ਹੈ ਉੱਥੇ ਤਾਂ ਆਪਦਾ ਜਿਹੜਾ ਕੰਮ ਹੈ ਉਹ ਸਮਾਪਤ ਕਰ ਲਿਆ। ਯੂਕਰੇਨ ਨੂੰ ਆਪਦੀ ਮੁੱਠੀ ਦੇ ਵਿੱਚ, ਚਾਹੇ ਲੜਾਈ ਲਗਾ ਕੇ ਰੂਸ ਦੇ ਨਾਲ, ਚਾਹੇ ਡਰਾਵੇ ਦੇ ਕੇ, ਕਿਸੇ ਵੀ ਤਰੀਕੇ ਦੇ ਨਾਲ ਉਸ ਨੂੰ ਲੱਗਦਾ ਕਿ ਯੂਕਰੇਨ ਵੀ ਮੇਰੀ ਮੁੱਠੀ ਦੇ ਵਿੱਚ ਹੈ। ਚੀਨ ਤੇ ਰੂਸ ਉਸ ਦੀ ਜਿਹੜੀ ਆ ਨਹੀਂ ਮੰਨਦੇ ਤੇ ਉਹਨੂੰ ਪਤਾ ਵੀ ਲੱਗ ਗਿਆ ਕਿ ਇਹਨਾਂ ਨੇ ਮੇਰੀ ਵਾਹ ਲੱਗਣ ਨਹੀਂ ਦੇਣੀ। ਦੇਖੋ ਤੁਸੀਂ, ਭਾਰਤ ਦੇ ਵਿੱਚ, ਹੋਰ ਦੁਨੀਆ ਦੇ ਦੇਸ਼ਾਂ ਦੇ ਵਿੱਚ ਟੈਰਿਫ ਲਗਾਏ ਗਏ ਨੇ, ਪਰ ਚੀਨ ਦੇ ਨਾਲ ਉਸਦਾ ਅੱਜ ਵੀ ਸਭ ਤੋਂ ਵੱਧ ਜਿਹੜਾ ਹੈ, ਚੀਨ ਤੋਂ ਸਭ ਤੋਂ ਵੱਧ ਮਾਲ ਮੰਗਾਇਆ ਵੀ ਜਾਂਦਾ ਅਮਰੀਕਾ ਦੇ ਵੱਲੋਂ, ਤੇ ਉਸ ਦੇ ਬਾਵਜੂਦ ਟੈਰਿਫ ਨਹੀਂ ਲੱਗੇ। ਆਪਣਾ ਟੈਰਿਫ ਵਾਲਾ ਪੱਤਾ ਖੇਡ ਲਿਆ ਅਮਰੀਕਾ ਨੇ, ਜਿੱਥੇ ਜਿੱਥੇ ਖੇਡ ਸਕਦਾ ਸੀ, ਜਿੱਥੇ ਉਹਨੂੰ ਲੱਗਦਾ ਸੀ ਮੈਂ ਆਪਣੀ ਧੌਂਸ ਜਮਾ ਸਕਦਾ ਹਾਂ। ਨਜ਼ਰ ਹੁਣ ਵੈਨਜ਼ੂਏਲਾ ਤੇ ਹੈ ਤੇ ਆਪਦੇ ਜਿਹੜੇ ਸਮੁੰਦਰੀ ਬੇੜੇ ਨੇ, ਉਹ ਵੈਨਜ਼ੂਏਲਾ ਦੇ ਆਸੇ-ਪਾਸੇ ਜਿਹੜੇ ਪਾਣੀ ਆ, ਉਹਨਾਂ ਦੇ ਵਿੱਚ ਉਸਨੇ ਆਪਦੇ ਬੇੜੇ ਛੱਡ ਵੀ ਦਿੱਤੇ ਨੇ। ਤੇ ਆਖਰੀ ਜਿਹੜਾ ਝਟਕਾ ਜਿਹੜਾ ਹੈ, ਅੰਗਰੇਜ਼ੀ ਦੇ ਵਿੱਚ ਮੁਹਾਵਰਾ ਹੈ, ਪੰਜਾਬੀ ਦੇ ਵਿੱਚ ਇਹਦਾ ਅਨੁਵਾਦ ਕਰੀਏ ਕਿ ਜਿਹੜਾ ਊਠ ਹੈ, ਊਠ ਦੇ ਉੱਤੇ ਨਾ ਘਾਹ ਰੱਖ ਦਿੰਦੇ ਆ, ਤਿਨਕਾ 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 ਰੱਖਦੇ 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 ਇੱਕ ਤਿਨਕਾ ਜਿਹੜਾ ਹੈ ਉਹ ਰੱਖੋਗੇ ਕਿ ਊਠ ਜਿਹੜਾ ਹੈ ਉਹ ਦਬ ਜਾਵੇਗਾ। ਤਾਂ ਉਹ ਆਖਰੀ ਧੱਕਾ ਜਿਹੜਾ ਹੈ ਦੇਣ ਦੇ ਲਈ ਹੈ ਨਾ, ਦਾ ਲਾਸਟ ਲੀਫ ਜਾਂ ਲਾਸਟ ਸਟ੍ਰਾਅ ਅੰਗਰੇਜ਼ੀ ਦੇ ਵਿੱਚ ਆਖਿਆ ਜਾਂਦਾ, the last straw will break the back of the camel। ਤਾਂ ਉਹ ਲਾਸਟ ਸਟ੍ਰਾਅ ਜਿਹੜਾ ਹੈ ਉਹ ਵਰਤਿਆ ਹੈ, ਉਹ ਦੁਨੀਆ ਦੇ ਲੋਕਾਂ ਨੂੰ, ਕੌਮਾਂਤਰੀ ਜਿਹੜੇ ਦੇਸ਼ ਨੇ ਜਾਂ ਕੌਮਾਂਤਰੀ ਮੀਡੀਆ ਨੂੰ ਦੱਸਣ ਦੇ ਲਈ, ਦੂਜੇ ਦੇਸ਼ਾਂ ਨੂੰ ਆਪਣੇ ਹੱਕ ਦੇ ਵਿੱਚ ਕਰਨ ਦੇ ਲਈ ਅਤੇ ਇੱਕ ਹਵਾ ਬਣਾਉਣ ਦੇ ਲਈ ਮਕੈਡੋ ਨੂੰ ਨੋਬਲ ਇਨਾਮ ਦੇ ਦਿੱਤਾ। ਇਹ ਇਨਾਮ ਮਕੈਡਾ ਨੂੰ ਨਹੀਂ ਦਿੱਤਾ, ਇਹ ਮਕੈਡੋ ਦੀ ਬਜਾਏ ਇਹ ਵੈਨਜ਼ੂਏਲਾ ਵਿਰੋਧੀ ਜਿੰਨੇ ਵੀ ਲੋਕ ਹਨ, ਜਿਹੜੇ ਧੜੇ ਹਨ, ਉਹਨਾਂ ਨੂੰ ਇਕੱਠੇ ਕਰਕੇ ਮਕੈਡੋ ਉਹਨੂੰ ਲੀਡ ਕਰ ਰਹੀ ਹੈ। ਤਾਂ ਇਸ ਕਰਕੇ ਇਹ ਇਨਾਮ ਮਕੈਡੋ ਦੇ ਥਰੂ ਇਹ ਅਮਰੀਕਾ ਪੱਖੀ ਨੀਤੀਆਂ ਨੂੰ, ਪੂੰਜੀਵਾਦ ਨੂੰ ਜਾਂ ਕਾਰਪੋਰੇਟ ਨੂੰ ਹੀ ਮਿਲ ਰਿਹਾ ਹੈ। ਤੇ ਜਿਨ੍ਹਾਂ ਦੇ ਮਨ ਦੇ ਵਿੱਚ ਜਰਾ ਵੀ ਇਹ ਸੰਦੇਹ ਹੈ ਕਿ ਉਹ ਨੋਬਲ ਕਮੇਟੀ ਦੇ ਵੱਲੋਂ ਜਿਹੜਾ ਇਹ ਇਨਾਮ ਸਹੀ ਦਿੱਤਾ ਗਿਆ, ਤਾਂ ਉਹ ਥੋੜ੍ਹਾ ਜਿਹਾ ਚੇਤੇ ਕਰ ਲਓ, ਹੈਨਰੀ ਕਿਸਿੰਗਰ ਨੂੰ ਵੀ ਇਹ ਇਨਾਮ ਕਦੇ ਮਿਲਿਆ ਸੀ। ਜੇ ਤੁਹਾਨੂੰ ਨਹੀਂ ਪਤਾ ਕਿ ਹੈਨਰੀ ਕਿਸਿੰਗਰ ਕੌਣ ਸੀ ਤੇ ਉਹਨੇ ਕਿਹੜੇ-ਕਿਹੜੇ ਕਾਰਨਾਮੇ ਦੁਨੀਆ ਦੇ ਵਿੱਚ ਕੀਤੇ ਨੇ, ਤੇ ਜੇ ਤੁਸੀਂ ਇਹ ਜਾਣਨਾ ਚਾਹੁੰਦੇ ਹੋ ਤਾਂ ਫਿਰ ਤੁਸੀਂ ਕਮੈਂਟ ਸੈਕਸ਼ਨ ਦੇ ਵਿੱਚ ਲਿਖ ਦੇਵੋ, ਅਸੀਂ ਇਹਨਾਂ ਸਵਾਲਾਂ ਦਾ ਵੀ ਜਵਾਬ ਦੱਸ ਦੇਵਾਂਗੇ। ਅਮਰੀਕਾ ਦੀ ਪੋਲ ਹੋਰ ਖੁੱਲ੍ਹੇਗੀ, ਨੋਬਲ ਇਨਾਮ ਕਮੇਟੀ ਜਿਹੜੀ ਹੈ ਉਸ ਦੇ ਪਿੱਛੇ ਕਿਹੜੇ ਸੱਚ ਛੁਪੇ ਹੋਏ ਨੇ, ਜਿਨ੍ਹਾਂ ਵਿੱਚੋਂ ਕੌੜੇ ਜ਼ਿਆਦਾ ਨੇ, ਉਹ ਵੀ ਖੁੱਲ੍ਹ ਕੇ ਸਾਹਮਣੇ ਆ ਜਾਣਗੇ। ਤੇ ਖੈਰ, ਤੁਸੀਂ ਵੀਡੀਓ ਅੰਤ ਤੱਕ ਵੇਖੀ, ਤੁਹਾਡਾ ਬਹੁਤ ਬਹੁਤ ਸ਼ੁਕਰੀਆ ਤੇ ਸਤਿ ਸ੍ਰੀ ਅਕਾਲ।